ਹੈਲੋ ਫਰੈਂਡ, ਅੱਜ ਆਏ ਅਸੀਂ ਬਾਬੇ ਦੇ ਦਰਬਾਰ ਸਾਹਿਬ। ਅੱਜ ਕਰਾਵਾਂਗੇ ਜੀ ਤੁਹਾਨੂੰ ਦਰਸ਼ਨ ਸਾਰੇ ਪਾਸੇ। ਦੇਖੋ ਜੀ, ਫੁੱਲ ਬਲੋਕ ਸਾਰਾ।
ਮੂਹਰੇ ਚੜ
ਭਲੀ ਸਰੀ ਦੇ ਉਪਰੀ ਹਉਮੈ ਮੋਈ ਕਰਾ।
ਦਰਸ਼ਨ ਕਰੋ ਜੀ।
ਦੂਜਾ ਥਾਨ ਸੁਹਾਵਣਾ ਏਉ ਕਰ ਮੈਲ ਮੁਰਾਰੇ। ਸਤ ਕਰਨੀ ਤੇ ਪਾਈਐ ਅੰਤਰ ਕਰ ਮੈਲ ਪਿਆਰ।
ਬਾਬੇ ਦੇ।
ਸਮਝਾਈਐ ਆਤਮ ਰਾਮ ਵਿਚਾਰੇ। ਸਤ ਕਰਨੀ ਤੇ ਪਾਈਐ ਅੰਤਰ ਕਰ ਮੈਲ ਪਿਆਰ।
ਇੱਥੇ ਆਪਾਂ ਕਰਾਵਾਂਗੇ ਜੀ ਲੰਗਰ ਦੀ ਸੇਵਾ। ਹੁਣ ਚੱਲੇ ਹਾਂ ਜੀ ਆਪਾਂ ਲੰਗਰ ਹਾਲ 'ਚ। ਉਂਗਲੀ ਫੜ ਲਈ ਬੁੱਗੂ ਮੇਰੀ, ਮੇਰੀ ਉਂਗਲੀ ਫੜ ਲਾ। ਲੈ ਆ ਵੇ।
ਮਿਸਤਰੀ ਦਾ ਵੀ ਕਮਾਲ ਹੀ ਮੰਨੀ ਹੈ, ਮਿਸਤਰੀ ਵੀ ਆਂਦੀ ਕਮਾਲ ਹੀ।
ਇੱਧਰ ਆਈ ਜਾਂਦੇ ਲੋਕ, ਜਾਈ ਜਾਂਦੇ। ਆ ਗਏ ਜੀ ਆਪਾਂ ਲੰਗਰ ਹਾਲ 'ਚ। ਲੰਗਰ ਛਕਣ ਛਕਾਂਗੇ ਇੱਥੇ ਲੰਗਰ। ਇਹ ਹੈ ਜੀ ਸਰੋਵਰ। ਛਿੱਕੇ ਤਾਂ ਦਿਸਦੇ ਹੀ ਹੋਣੇ ਆ ਜੀ ਤੁਹਾਨੂੰ, ਪਾਣੀ ਵਿੱਚ ਕਿੰਨੇ ਪਏ ਆ। ਦੇਖੋ, ਆ ਪਾਣੀ 'ਚ ਫਿਰਦੀਆਂ ਮੱਛੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ, ਵੇਖ ਇੱਧਰ, ਹੈਨਾ? ਉਹ ਵੀ ਤਾਂ ਨੂੰ ਆਉਂਦੀਆਂ, ਤਾਂ ਨੂੰ ਆਉਂਦੀਆਂ।
So beautiful, so elegant, just
ਤੂੰ ਸੜ ਦੇ ਛਿੱਕਾ ਵਿੱਚ ਸੜ।
ਇੱਥੇ ਕਹਿੰਦੇ ਜੀ ਕੁਛ ਵੀ ਸੁੱਖੋ, ਸਾਰੀ ਮੰਨਤਾ ਪੂਰੀ ਹੁੰਦੀ ਆ। ਘਰ ਦੀ ਸੁੱਖੋ, ਕੋਈ ਬੱਚੇ ਦੀ। ਹੂੰ ਚਲਾਇਆ। ਇੱਥੇ ਕਰਦੇ ਆ ਇਸ਼ਨਾਨ ਜੀ। ਕਿਸ਼ਤੀ ਵੇਖ ਮੈਨੂੰ ਉਹ ਵੇ ਬਾਬੇ ਦੀ।
ਆਏ ਕਸ਼ਤੀ ਕੋਲ ਚੱਲੋ।
ਉਹ ਮੱਛੀਆਂ ਦੀ ਨਾ ਉੱਥੇ ਮੱਛੀਆਂ ਦੀ ਵੀਡੀਓ ਬਣਾਈ।
ਨਹੀਂ ਕਹਿੰਦੇ ਜਿਹਨੇ ਨਹਾਉਣਾ ਉਹ ਨਹਾ ਵੀ ਇੱਥੇ ਨਹੀਂ ਕਰੋ। ਡੂੰਘਾ ਤਾਂ ਹੈ।
ਚੱਲ ਮਨੂ ਨਾ
ਆਇਆ ਚੱਲ ਚੱਲ ਕਣਾ ਵੇਖ ਲਾ ਟੂਈ ਟੱਟ।
ਹੁਣ ਜੀ ਆਪਾਂ ਥੋੜ੍ਹੇ ਜਿਹੇ ਘੁੰਮਾਂਗੇ, ਦਿਖਾਵਾਂਗੇ ਤੁਹਾਨੂੰ ਪੁਰਾਣਾ ਇਤਿਹਾਸ ਜੋ ਹੋਇਆ ਗੁਰੂਆਂ ਪੀਰਾਂ ਨਾਲ ਪਹਿਲਾਂ ਵਾਲੇ ਜ਼ਮਾਨੇ ਵਿੱਚ। ਦੇਖੋ ਜੀ, ਬੰਦ ਬੰਦ ਕਟਵਾਏ। ਦੇਖੋ ਜੀ ਸਾਰਾ। ਬਾਹਰ ਨਿਕਲਿਆ ਜੋ ਤੂੰ ਇੱਥੋਂ। ਆ ਜੀ ਛੋਟੇ ਛੋਟੇ ਬੱਚੇ ਚੱਕੀਆਂ ਵਿੱਚ ਵੱਢੇ ਗਏ ਸੀ। ਦੇਖੋ ਦੇਖੋ ਜੀ, ਛੋਟੇ ਛੋਟੇ ਬੱਚਿਆਂ ਨੂੰ ਕਿਵੇਂ ਕੱਟ ਕੱਟ ਕੇ ਸੁੱਟਿਆ ਹੋਇਆ। ਬਾਕੀ ਆ ਪੰਜਾਬੀ ਚ ਪੜ੍ਹ ਹੀ ਲਿਓ। ਛੋਟੇ ਛੋਟੇ ਲਾਲ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਸੀ। ਦੇਖੋ ਜੀ, ਸਾਰਾ ਹੀ ਇੱਥੇ ਪੁਰਾਣਾ ਇਤਿਹਾਸ ਜੀ, ਸਾਰਾ ਕੁਛ ਦੇਖਣ ਨੂੰ ਮਿਲੂਗਾ ਜੀ, ਜਿੱਦਾਂ ਦਾ ਹੀ ਹੋਇਆ ਏ। ਇੱਧਰ ਵੇਖੋ।
ਕਿਵੇਂ ਵੱਡਾ ਟੁੱਕੀ ਕੀਤੀ ਪਈ ਹੈ ਨਾ। ਪਹਿਲਾਂ ਵਾਲੇ ਜ਼ਮਾਨੇ 'ਚ ਵੇਲਾ ਮੈਨੂੰ ਐ ਲੜਾਈ ਹੋਈ ਸੀ। ਭਗਤ ਸਿੰਘ ਨੂੰ ਵੀ ਵਿਚਾਰੇ ਨੂੰ ਨਾ ਜੇਲ੍ਹ 'ਚ। ਉਹ ਕਿਹੜਾ ਬਾਬਾ? ਰਵਿਦਾਸ। ਵੇਖ ਵੇਖੋ ਜੀ, ਪੁੱਠਾ ਲਮਕਾਇਆ ਬਾਬੇ ਜੀ ਨੂੰ। ਦੇਖੋ ਜੀ, ਦਾ ਨਾਲ ਬਾਬੇ ਦੇ ਹੱਥ ਕੱਟਤੇ ਸੀ। ਅੱਗੇ ਚੱਲੋ, ਆਇਆ ਮਣੇ ਅੱਗੇ। ਸਿਰ ਕੱਟ ਵੇਖੋ ਜੀ, ਕਿਵੇਂ ਕੱਟ ਕੱਟ ਵੱਢ ਕਰਕੇ ਸੁੱਟੇ ਹੋਏ ਨੇ। ਹੁਣ ਆਪਾਂ ਘੁੰਮਦੇ ਹਾਂ ਜੀ ਦੁਕਾਨਾਂ, ਕੁਛ ਖਰੀਦਦੇ ਹਾਂ। ਜੁੱਤ ਕੀ ਲੈਣਾ ਏ? ਹੈਂ? ਕੀ ਕੀ? ਜੋਤੂ ਨੇ ਤਾਂ ਖੇਡਾਂ ਹੀ ਲੈਣੀਆਂ ਏ ਖੇਡਣ ਨੂੰ।
ਇਹ ਤਾਂ ਹੋਰ ਲੈ ਬਈ ਫਿਰ ਉਧਰ ਉਧਰ ਪੰਗਾ ਆ ਲੈ ਆ।
ਘੁੰਮ ਕੇ ਬਾਜ਼ਾਰ ਆਪਾਂ ਚੱਲੇ ਆਂ ਵਾਪਸ ਘਰੇ ਜੀ। ਮੈਨੂੰ ਤਾਂ ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ।